Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ GST holiday, ਇੱਕ ਵਾਰੀ ਫੇਰ ਚਰਚਾ 'ਚ ਬਾਰ-ਬਾਰ ਇਹਦੀ ਗੱਲਬਾਤ ਹੋ ਰਹੀ ਹੈ ਵੀ ਕੀ ਇਹਦੇ ਨਾਲ ਫਾਇਦਾ ਹੋਇਆ ਸੀ ਜਾਂ ਨਹੀਂ ਹੋਇਆ ਸੀ। ਦੂਜਾ, NDP ਚੋਣਾਂ ਦੀ ਤਿਆਰੀ ਕਰ ਰਹੀ ਹੈ ਇਸ ਵੇਲੇ। ਤੀਜੀ ਗੱਲਬਾਤ ਕਰਨੀ ਹੈ BC ਦੀ ਗਰੋਸਰੀ ਰਿਬੇਟ ਖਤਮ ਕੀਤੀ ਗਈ ਹੈ $1000 ਦੀ। ਚੌਥੀ ਗੱਲਬਾਤ ਕਰਨੀ ਹੈ ਕੈਨੇਡਾ ਦੀਆਂ ਬੰਦਰਗਾਹਾਂ ਉੱਤੇ ਸਮਗਲਿੰਗ ਦਾ ਜਿਹੜਾ ਧੰਦਾ ਮੈਕਸੀਕੋ ਤੇ ਚੀਨ ਦਾ ਹੋ ਰਿਹਾ, ਉਹਦੇ ਬਾਰੇ ਗੱਲਬਾਤ ਕਰਨੀ ਹੈ ਤੇ ਵੈਨਕੂਵਰ ਦੇ ਵਿੱਚ ਕ੍ਰਾਈਮ ਸੰਬੰਧੀ ਕੁਝ ਉਹਨੂੰ ਰੋਕਣ ਦੇ ਲਈ ਕਦਮ ਚੁੱਕੇ ਜਾ ਰਹੇ, ਉਹਦੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਸਰਕਾਰ ਨੇ ਇੱਕ ਕੰਜ਼ਿਊਮਰ ਦੀ ਹੈਲਪ ਕਰਨ ਦੇ ਲਈ ਅੱਜ ਤੱਕ GST ਤੇ HST ਹਟਾ ਦਿੱਤੀ ਸੀ ਕੁਝ ਚੀਜ਼ਾਂ ਤੋਂ। ਦਸੰਬਰ 14 ਤੋਂ ਸ਼ੁਰੂ ਕੀਤੀ ਸੀ, 15 ਫਰਵਰੀ ਨੂੰ ਇਹ ਕੱਲ੍ਹ ਨੂੰ ਖਤਮ ਹੋ ਜਾਣੀ ਆ। ਹੁਣ ਇਹਦਾ ਮਤਲਬ ਕੀ ਸੀ ਕਿ ਮਹਿੰਗਾਈ ਵੱਧ ਗਈ, ਕਈ ਕੁਝ ਹੋਇਆ ਸੀ, ਇਹਦੇ ਨਾਲ ਕੈਨੇਡੀਅਨ ਜਿਹੜੇ ਸੰਕਟ 'ਚ ਸੀ, ਪੈਸਾ ਧੇਲਾ ਖਰਚ ਨਹੀਂ ਸੀ ਹੁੰਦਾ ਲੋਕਾਂ ਕੋਲੇ। ਸਰਕਾਰ ਨੇ ਕਿਹਾ ਅਸੀਂ ਕੁਛ ਛੋਟ ਦੇ ਦਿੰਦੇ ਹਾਂ, ਕੁਛ ਚੀਜ਼ਾਂ ਦੇ ਉੱਤੋਂ GST HST ਮਤਲਬ ਥੋੜ੍ਹਾ ਜਿਹਾ ਟੈਕਸ ਘੱਟ ਜਾਊਗਾ। ਇਹਦੇ ਨਾਲ ਕੀ ਹੋਊਗਾ ਕਿ ਚੀਜ਼ਾਂ ਸਸਤੀਆਂ ਹੋ ਜਾਣਗੀਆਂ, ਲੋਕ ਜ਼ਿਆਦਾ ਉਹਨਾਂ ਨੂੰ ਖਰੀਦ ਲੈਣਗੇ। ਹੁਣ ਉਹਦਾ ਹਿਸਾਬ ਕਿਤਾਬ ਜਦੋਂ ਕਿ ਕੱਲ੍ਹ ਨੂੰ ਆਖਰੀ ਦਿਨ, ਅੱਜ ਸ਼ੁੱਕਰਵਾਰ ਹੋ ਗਿਆ, ਤੇ ਪਹਿਲੀ ਗੱਲ ਤੇ ਇਹ ਸਮਝ ਹੀ ਨਹੀਂ ਗੱਲ ਆਈ ਲੋਕਾਂ ਨੂੰ, ਜਾਂ ਸਰਕਾਰ ਇਹ ਗੱਲ ਸਮਝਾ ਹੀ ਨਹੀਂ ਸਕੀ ਵੀ ਇਹ ਹੈ ਕੀ ਆ। ਕਸਟਮਰ ਨੂੰ ਇਹ ਲੱਗਿਆ ਵੀ ਟੈਕਸ ਬ੍ਰੇਕ ਜਿਹੜੀ ਆ ਸਾਰੇ ਪ੍ਰੋਡਕਟ ਦੇ ਉੱਤੇ ਹੀ ਆ। ਹੁਣ ਉਹਦੇ ਨਾਲ ਮਿਸਅੰਡਰਸਟੈਂਡਿੰਗ ਹੋ ਗਈ ਸਟੋਰਾਂ ਦੇ ਉੱਤੇ ਵੀ ਜਾਂ ਤਾਂ ਤੁਸੀਂ ਦੱਸ ਦਿਓ ਵੀ ਖਾਣ ਵਾਲੀਆਂ ਚੀਜ਼ਾਂ ਸਾਰੀਆਂ ਤੇ ਆ ਜਾਂ ਨਹੀਂ ਆ, ਐਸ ਆਈਟਮ ਤੇ ਹੈਗੀ ਆ, ਐਸ ਆਈਟਮ ਤੇ ਹੈ ਨਹੀਂ। ਪਹਿਲਾਂ ਤਾਂ ਸਟੋਰਾਂ ਵਾਲੇ ਉਲਝੇ ਰਹੇ ਵੀ ਕਿਹਨੂੰ ਕਿੱਦਾਂ ਹਿਸਾਬ ਕਿਤਾਬ ਕਰਨਾ। ਪਹਿਲਾਂ ਸਾਰਿਆਂ ਤੇ ਲੱਗਦੀ ਆ, ਜਿਹੜੇ ਉਹਨਾਂ ਦੇ ਰਜਿਸਟਰ ਨੇ ਸਾਰੇ ਉਸ ਤਰੀਕੇ ਦੇ ਨਾਲ ਸੈੱਟ ਨੇ, ਹੁਣ ਉਹਨੂੰ ਸੈੱਟ ਕਰਨਾ ਪਿਆ। ਫਿਰ ਜਿਹੜਾ ਖਰੀਦਦਾਰ ਜਾ ਰਿਹਾ ਉਹਨੂੰ ਨਹੀਂ ਸਮਝ ਆ ਰਹੀ ਵੀ ਮੈਂ ਕਿਹੜੀ ਚੀਜ਼ ਖਰੀਦਾਂ ਤੇ ਇਹਦੇ ਉੱਤੇ ਹੈ ਨਹੀਂ। ਜਿਹੜੇ ਬਿਜ਼ਨਸ ਸੀ ਉਹਨਾਂ ਨੂੰ ਵਾਧੂ ਕੰਮ ਪੈ ਗਿਆ। ਜਿਹੜੇ ਸਮਾਲ ਬਿਜ਼ਨਸ ਓਨਰ ਸੀਗੇ ਉਹਨਾਂ ਨੂੰ ਮੈਨੂਅਲੀ ਚੈੱਕ ਕਰਨਾ ਪੈਂਦਾ ਸੀ ਕਿਹੜਾ ਪ੍ਰੋਡਕਟ ਇਹਦੇ ਲਈ ਕੁਆਲੀਫਾਈ ਕਰਦਾ ਤੇ ਕਿਹੜਾ ਨਹੀਂ ਕਰਦਾ। ਕੁਛ ਲਾਈ ਗਏ, ਕੋਈ ਫਰਕ ਨਹੀਂ ਪੈਂਦਾ, ਲਾ ਦਿਓ, ਬਾਅਦ 'ਚ ਸਰਕਾਰ ਨਾਲ ਹਿਸਾਬ ਕਰ ਲਾਂਗੇ। ਪਰ ਇਹ ਸਾਰੇ ਕੁਝ ਦੇ ਬਾਵਜੂਦ ਸੇਲ ਇੰਪਰੂਵ ਨਹੀਂ ਹੋਈ। ਜਿਹੜੀ 70% ਜਿਹੜੇ ਬਿਜ਼ਨੈਸਸ ਨੇ, ਜਦੋਂ ਉਹਨਾਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਆ ਕਿ ਸੇਲ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ, ਜਿਹਦਾ ਮਤਲਬ ਇਹ ਆ ਕਿ ਟੈਕਸ ਬ੍ਰੇਕ ਨੇ ਸ਼ਾਪਿੰਗ ਨੂੰ ਬੂਸਟ ਨਹੀਂ ਕੀਤਾ, ਸ਼ਾਪਿੰਗ ਲੋਕਾਂ ਨੇ ਜ਼ਿਆਦਾ ਪੈਸੇ ਬਚਾਉਣ ਲਈ ਕੀਤੀ ਨਹੀਂ। ਪੈਸੇ ਬਚਾਉਣ ਲਈ ਤਾਂ ਲੋਕ ਕਰਦੇ ਆ, ਜਦੋਂ ਫਲਾਇਰ ਹੁੰਦੇ ਆ ਕਿਤੇ ਲੱਗਦਾ ਵੀ ਆਹ ਸਸਤਾ ਆ ਜਾਂ ਲੋਕ ਉੱਥੇ ਜਾਂਦੇ ਆ ਲੈਣ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਇਹ ਮਸਲਾ ਇਹ ਸੀ, ਇਹ ਸਮਝ ਨਹੀਂ ਆਇਆ ਲੋਕਾਂ ਦੇ ਵੀ ਨਾ ਹੀ ਪਤਾ ਲੱਗਿਆ ਵੀ ਕਿਹੜੀ ਚੀਜ਼ ਸਸਤੀ ਆ ਤੇ ਕਿੰਨਾ ਚਿਰ ਸਸਤੀ ਆ। ਜਿਹੜੇ ਕਈ ਜਿਹੜੇ ਸਟੋਰ ਸੀਗੇ ਉਹਨਾਂ ਨੂੰ ਟਾਈਮ ਵੀ ਆਪਣਾ ਲਾਉਣਾ ਪਿਆ ਤੇ ਪੈਸਾ ਵੀ ਲਾਉਣਾ ਪਿਆ ਸੇਲ ਸਿਸਟਮ ਨੂੰ ਅਪਡੇਟ ਕਰਨ ਦੇ ਲਈ, ਤੇ ਉਹਨਾਂ ਨੂੰ ਹੋਰ ਚੀਜ਼ ਮਹਿੰਗੀ ਪਈ ਤੇ ਨਾਲ ਫਰਸਟ੍ਰੇਟਿੰਗ ਵੀ ਸੀਗੀ। ਹੁਣ ਇੱਕ ਰਜਿਸਟਰ ਦੇ ਵਿੱਚ ਲੱਗਿਆ ਵੀ ਆਹ ਜਿਹੜਾ ਇੰਨੇ ਦਾ ਆਹ ਫਲਾਣੀ ਸਬਜ਼ੀ, ਫਲਾਣਾ ਫਰੂਟ ਜਾਂ ਫਲਾਣੀ ਗਰੋਸਰੀ ਇੰਨੇ ਦੀ ਹੈ, ਇਹਦੇ ਤੇ ਇੰਨੀ GST, HST ਜਾਂ ਜੋ ਵੀ ਲੱਗਦਾ ਲੱਗ ਕੇ ਇੰਨੇ ਦਾ ਇਹ ਗਾਹਕ ਨੂੰ ਪੈ ਜਾਣਾ ਆ। ਹੁਣ ਸਰਕਾਰ ਕਹਿੰਦੀ ਹੈ ਜੀ ਇਹਦੇ ਤੋਂ GST ਹਟਾਤੀ, ਉਹ ਉਹਨਾਂ ਨੂੰ ਸਿਸਟਮ ਦੇ ਵਿੱਚ ਅਪਡੇਟ ਕਰਨਾ ਪਿਆ, ਜਿਹੜਾ ਕਿ ਉਹਨਾਂ ਲਈ ਤੇ ਇੱਕ ਖਰਚਾ ਸੀ ਤੇ ਵਾਧੂ ਦਾ ਕੰਮ ਸੀ। ਉਹ ਹੋ ਗਿਆ, ਪਰ ਸੇਲ ਨਹੀਂ ਇੰਪਰੂਵ ਹੋਈ ਉਹਦੇ ਨਾਲ ਵੀ। ਜਿਹੜੇ ਕੁਛ ਜਿਹੜੀਆਂ ਸੀਗੇ, ਜਿਵੇਂ ਟੋਏ ਸੀਗੇ ਜਾਂ ਕਾਮਿਕ ਸੀਗੇ ਜਾਂ ਜਿਹੜੇ, ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਸੇਲ ਦੇ ਵਿੱਚ ਵਾਧਾ ਦੇਖਿਆ ਗਿਆ, ਮਤਲਬ ਉਹਦੇ 'ਚ ਕਸਟਮਰਸ ਨੇ ਜਿਹੜਾ ਡਿਸਕਾਊਂਟ ਦਾ ਫਾਇਦਾ ਲਿਆ। ਜਿਹੜਾ ਹੌਸਪਿਟੈਲਿਟੀ ਸੈਕਟਰ ਸੀਗਾ, ਰੈਸਟੋਰੈਂਟ ਸੀਗੇ, ਬਾਰ ਸੀਗੇ, ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਬੈਟਰ ਸੇਲ ਸੀਗੀ। ਪਰ ਜਿਹੜੇ ਟੋਟਲ ਜੇ 100 ਦੇ ਵਿੱਚੋਂ ਲਾ ਲਓ ਤੇ 15 ਕੁ ਜਣਿਆਂ ਨੇ ਕਿਹਾ ਵੀ ਸਾਡੀ ਸੇਲ ਵਧੀ ਹੈ ਇਹਦੇ ਨਾਲ। ਹੁਣ ਇੱਕ ਇੱਦਾਂ ਕਹਿ ਲਓ ਕਿ ਕੁਛ ਥਾਵਾਂ ਦੇ ਉੱਤੇ ਜਿੱਦਾਂ ਸੀਗੇ, ਉਹਨਾਂ ਨੂੰ ਲੱਗਦਾ ਸੀ ਕਿ ਜ਼ਿਆਦਾ ਕਸਟਮਰ ਆਉਣਗੇ, ਪਰ ਉੱਥੇ ਵੱਡੀ ਕੋਈ ਸੇਲ ਉਹਨਾਂ ਨੂੰ ਦਿਸੀ ਨਹੀਂ। ਹੁਣ ਉਹਦੇ ਨਾਲ ਕੀ ਹੋਇਆ ਕਿ ਜਿਹੜੇ ਹੁਣ ਟੈਕਸ ਬ੍ਰੇਕ ਖਤਮ ਹੋ ਗਈ ਆ, ਹੁਣ ਕਸਟਮਰ ਨੂੰ ਇਹ ਲੱਗੂ, ਇਹਦਾ ਉਲਟਾ ਮਤਲਬ ਪੁੱਠਾ ਅਸਰ ਜ਼ਰੂਰ ਹੋ ਸਕਦਾ ਵੀ ਕਸਟਮਰ ਨੂੰ ਲੱਗੇ ਵੀ ਕੀਮਤਾਂ ਵੱਧ ਗਈਆਂ, ਜਿਹਦੇ ਨਾਲ ਫਿਊਚਰ ਸਪੈਂਡਿੰਗ 'ਤੇ ਅਸਰ ਪੈ ਜਾਵੇ, ਉਹ ਪੈਸਾ ਘੱਟ ਖਰਚਣ ਲੱਗ ਜੇ। ਉਹ ਘਟੀਆਂ ਤਾਂ ਸਮਝ ਨਹੀਂ ਆਈਆਂ, ਪਰ ਵਧੀਆਂ ਸ਼ਾਇਦ ਜਲਦੀ ਸਮਝ ਆ ਜਾਣਗੀਆਂ, ਕਿਉਂਕਿ ਇਹ ਚੀਜ਼ ਜ਼ਿਆਦਾ ਅਸਰ ਕਰਦੀ ਆ। ਹੁਣ ਜਿਹੜੇ ਪਾਲਿਸੀ ਆ ਉਹ ਦੇਖਣ ਨੂੰ ਚੰਗੀ ਲੱਗਦੀ ਸੀ, ਪਰ ਇੰਪਲੀਮੈਂਟ ਕਰਨੀ ਔਖੀ ਸੀ। ਜਿਹੜੀ ਟੈਕਸ ਬ੍ਰੇਕ ਆ ਉਹ ਹਮੇਸ਼ਾ ਕੋਈ ਬੈਸਟ ਸੋਲੂਸ਼ਨ ਨਹੀਂ ਹੁੰਦਾ ਇਹਨੂੰ ਬੂਸਟ ਕਰਨ ਦੇ ਇਕਨੋਮੀ ਨੂੰ, ਤੇ ਨਾ ਹੀ ਕੋਈ ਵਧੀਆ ਇਹ ਸੇਲ ਵਧਾਉਣ ਦੇ ਲਈ ਤਰੀਕਾ ਹੋ ਸਕਦਾ। ਇਹ ਗੱਲ ਪਤਾ ਲੱਗ ਚੁੱਕੀ ਆ। ਸੋ ਲਾਹ ਪਾ ਕੇ ਦੇਖਿਆ ਜਾਵੇ ਤੇ ਕੋਈ ਬਹੁਤ ਜ਼ਿਆਦਾ ਫਾਇਦਾ ਇਹ ਜਿਹੜਾ 2 ਮਹੀਨੇ ਸਰਕਾਰ ਨੇ ਕੁਛ ਚੀਜ਼ਾਂ ਤੋਂ ਟੈਕਸ ਚੱਕੀ ਰੱਖਿਆ ਵੀ ਸ਼ਾਇਦ ਲੋਕ ਜ਼ਿਆਦਾ ਖਰੀਦ ਲੈਣਗੇ, ਬਹੁਤਾ ਫਾਇਦਾ ਹੋਇਆ ਨਹੀਂ। ਫੈਡਰਲ ਰਾਜਨੀਤੀ ਬਾਰੇ ਦੋਸਤੋ ਗੱਲਬਾਤ ਇੱਕ ਜਿਹੜੇ NDP ਆ ਉਹਨਾਂ ਦੇ ਅੰਦਰ ਦੀ ਕੁਝ ਗੱਲਬਾਤ ਬਾਹਰ ਆਈ। ਅੰਦਰ ਦੀ ਗੱਲਬਾਤ ਦਾ ਮਤਲਬ ਕਿ ਉਹਨਾਂ ਦੀ ਪਾਰਟੀ ਦੇ ਅੰਦਰ ਦੀ ਜਿਹੜੀ ਗੱਲਬਾਤ ਸੀਗੀ, ਜਾਂ ਜਗਮੀਤ ਸਿੰਘ ਹੋਣੀ ਨੂੰ ਇਹ ਲੱਗਦਾ ਆ ਕਿ ਇਲੈਕਸ਼ਨ ਜਲਦੀ ਆ ਜਾਣੀ ਆ। 10 ਮਾਰਚ ਤੱਕ ਉਹ ਕਹਿੰਦੇ ਵੀ ਵੋਟਾਂ ਲਈ ਤਿਆਰੀ ਕਰ ਲਓ। NDP ਨੇ ਆਪਣੇ ਬੰਦਿਆਂ ਨੂੰ ਕਹਿ ਦਿੱਤਾ ਆ, ਆਪਣੇ ਵਰਕਰਾਂ ਨੂੰ ਕਹਿ ਦਿੱਤਾ, ਆਪਣੇ ਵਲੰਟੀਅਰਸ ਨੂੰ ਕਹਿ ਦਿੱਤਾ ਵੀ ਤਿਆਰੀ ਖਿੱਚ ਲਓ। 10 ਮੰਨ ਕੇ ਚੱਲੋ ਵੀ 10 ਮਾਰਚ ਨੂੰ ਇਲੈਕਸ਼ਨ ਹੋ ਜਾਣੀ ਆ। ਜਿਹੜੀ ਸਨੈਪ ਇਲੈਕਸ਼ਨ ਆ, ਜੇ ਮਾਰਕ ਕਾਰਨੀ ਜਿੱਤ ਜਾਂਦੇ ਆ, ਲਿਬਰਲ ਲੀਡਰਸ਼ਿਪ ਚਾਂਸ ਉਹਨਾਂ ਦੀ ਜ਼ਿਆਦੇ ਆ, ਕਾਫੀ ਸਪੋਰਟ ਉਹਨਾਂ ਦੀ ਆ, ਐਂਡੋਰਸਮੈਂਟ ਉਹਨਾਂ ਦੀ ਆ, ਜਿੱਤ ਜਾਣਾ ਇਹਨਾਂ ਨੇ ਮਾਰਕ ਕਾਰਨੀ ਨੇ। ਤੇ ਮਾਰਕ ਕਾਰਨੀ ਨੇ ਜਿੱਤਣ ਤੋਂ ਬਾਅਦ ਉਹ ਕਹਿੰਦੇ ਆਉਂਦਿਆਂ ਨੇ ਪਹਿਲਾ ਕੰਮ ਇਹ ਕਰਨਾ ਵੀ ਉਹਨਾਂ ਨੇ ਕਹਿਣਾ ਵੋਟਾਂ ਪਾਓ।
ਤੇ ਪਾਰਲੀਮੈਂਟ ਰੀਕਾਲ ਨਹੀਂ ਕੀਤੀ ਗਈ, ਕਿਉਂਕਿ ਜੇ ਸਰਕਾਰ, ਉਹ ਕਹਿੰਦੇ ਜਗਮੀਤ ਸਿੰਘ ਹੁਣੀ ਕਿਹਾ ਵੀ ਸੱਚਮੁੱਚ ਹੀ ਚਾਹੁੰਦੀ ਸੀ ਵੀ ਆਹ ਉਹਨਾਂ ਨੇ ਉਹ ਮਤਲਬ ਜਿਹੜੀ ਆਹ ਵਰਕਰਸ ਦੀ ਜਿਹੜੇ ਅਮਰੀਕਾ ਦੇ ਟੈਰਿਫ ਵਾਲੇ ਰੌਲੇ ਗੋਲੇ ਦੇ ਵਿੱਚ ਅਸਰ ਅੰਦਾਜ਼ ਹੋਏ ਆ, ਉਹਨਾਂ ਦੀ ਮਦਦ ਕਰਨੀ ਚਾਹੁੰਦੀ ਸੀ, ਉਹਨਾਂ ਨੇ ਰੀਕਾਲ ਕਰ ਲੈਣੀ ਸੀ, ਪਰ ਉਹ ਨਹੀਂ ਕੀਤੀ। ਸੋ ਉਹ ਹੁਣ ਉਹਦਾ ਇਹ ਆ ਕਿ ਮਾਰਕ ਕਾਰਨੀ ਦੀ ਜਿਹੜੀ ਅਨਸਰਟਨਟੀ ਆ, ਜਿਹੜੇ ਲਿਬਰਲ ਲੀਡਰ ਹੈਗੇ ਆ, ਉਹ ਅਰਲੀ ਇਲੈਕਸ਼ਨ ਕਾਲ ਕਰ ਸਕਦੇ ਆ ਜੇ ਜਿੱਤ ਗਏ। NDP ਤਿਆਰੀ ਕਰ ਰਹੀ ਹੈ ਇਲੈਕਸ਼ਨ ਦੀ। NDP ਦੇ ਜਿਹੜੇ ਕੈਂਪੇਨ ਡਾਇਰੈਕਟਰ ਹੈਗੇ ਆ, ਉਹਨਾਂ ਨੇ ਦੱਸਿਆ ਕਿ ਜਿਹੜੇ ਕੈਂਡੀਡੇਟ ਤੇ ਸਟਾਫ ਨੂੰ ਕਹਿ ਦਿੱਤਾ ਕਿ ਤੁਸੀਂ ਇਲੈਕਸ਼ਨ ਦੇ ਲਈ ਰੈਡੀ ਰਹੋ ਜਿਹੜੀ as early as March 10। 140 NDP ਦੇ ਕੈਂਡੀਡੇਟ ਇਸ ਵੇਲੇ ਰੈਡੀ ਨੇ। ਸੋ 338 ਟੋਟਲ ਨੇ। 338 ਚੋਂ 140 ਕੈਂਡੀਡੇਟ ਤਾਂ ਇਹਨਾਂ ਦੇ ਮਤਲਬ ਜਿਹੜੇ ਪਾਰਟੀ ਨੇ ਪਹਿਲਾਂ ਹੀ 140 ਦੇ ਕਰੀਬ ਲਾਈਨ ਅਪ ਕਰ ਦਿੱਤੇ ਆ ਵੀ ਇਲੈਕਸ਼ਨ ਆਉਂਦੀ ਆ ਤਾਂ ਆਹ ਤਾਂ ਖੜੇ ਆ, ਬਾਕੀ ਚੁਣਨੇ ਆ ਉਹਨਾਂ ਨੇ। NDP ਬੇਸਿਕਲੀ ਫੋਕਸ ਕਰ ਰਹੀ ਆ ਅਫੋਰਡੇਬਿਲਟੀ ਦੇ ਉੱਤੇ। NDP ਇਹ ਕਹਿੰਦੀ ਆ, ਜਗਮੀਤ ਸਿੰਘ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਪਾਰਟੀ ਆ ਉਹ ਜਿਹੜੇ ਕੈਨੇਡੀਅਨਸ ਦੇ ਲਈ ਕੀਮਤਾਂ ਘਟਾਉਣ ਦੇ ਲਈ ਗੱਲ ਕਰੂਗੀ, ਜਿਹੜੀ ਇਹਦੇ ਇਸ ਕੈਂਪੇਨ ਦੇ ਦੌਰਾਨ ਉਹਦੇ ਉੱਤੇ ਗੱਲਬਾਤ ਕਰੂਗੀ। GST ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਇਹ ਵੀ ਵਾਅਦਾ ਕਰ ਰਹੇ ਆ ਕਿ ਜਿਵੇਂ ਘਰ ਆ, ਜਿਹੜੀ ਹੋਮ ਹੀਟਿੰਗ ਆ, ਜਾਂ ਜਿਹੜੇ ਸੈੱਲ ਫੋਨ ਸਰਵਿਸਿਜ਼ ਆ, ਜਾਂ ਡਾਇਪਰਸ ਨੇ, ਜਾਂ ਕਹਿ ਲਓ ਬੱਚਿਆਂ ਦੇ ਕੱਪੜੇ ਨੇ, ਇਹਨਾਂ ਦੇ ਉੱਤੋਂ ਪੱਕੀ ਹਟਾ ਦਿਓ। ਇਲੈਕਸ਼ਨ ਟਾਈਮ ਹਜੇ ਅਨਸਰਟਨ ਆ। ਲਿਬਰਲ ਲੀਡਰਸ਼ਿਪ ਦੀਆਂ ਵੋਟਾਂ ਦਾ ਫੈਸਲਾ 9 ਮਾਰਚ ਨੂੰ ਹੋਣਾ ਵੀ ਜਸਟਿਨ ਟਰੂਡੋ ਤੋਂ ਬਾਅਦ ਅਗਲਾ ਕਿਹਨੇ ਬਣਨਾ। ਸੋ ਸਨੈਪ ਇਲੈਕਸ਼ਨ ਜਿਹੜੀ ਆ ਉਹ ਮਤਲਬ ਉਹਦੇ ਬਿਲਕੁਲ ਨਾਲ ਹੀ ਅਨਾਉਂਸ ਕੀਤੀ ਜਾ ਸਕਦੀ ਆ। ਜਿਹੜੇ ਵਰਕਰਸ ਨੇ ਉਹਨਾਂ ਨੂੰ ਸਪੋਰਟ ਚਾਹੀਦੀ ਆ ਕਿ ਜਿਹੜੇ ਇਸ ਰਿਲੀਫ ਪੈਕੇਜ ਨੇ ਵਰਕਰਸ ਦੇ ਲਈ, ਜਿਹੜੇ ਜਿਨ੍ਹਾਂ ਦੀ ਨੌਕਰੀ ਜਾ ਸਕਦੀ ਆ ਜਾਂ ਜਿਨ੍ਹਾਂ ਦੀਆਂ ਜੌਬਸ ਆ US tariff ਕਰਕੇ ਉੱਥੇ ਹੋ ਸਕਦੀਆਂ। ਸੋ ਇੱਕ ਰਾਜਨੀਤਿਕ ਅਸਥਿਰਤਾ ਸਾਹਮਣੇ ਆ। ਜੇ ਕਾਰਨੀ ਜਿੱਤ ਜਾਂਦੇ ਆ, ਇੱਕ ਨਵੀਂ ਜਿਹੜੀ ਹੈਗੀ ਆ ਲਿਬਰਲ ਲੀਡਰ ਆਉਣਗੇ, ਸਨੈਪ ਇਲੈਕਸ਼ਨ ਹੋਊਗੀ, ਕੈਨੇਡਾ ਦੇ ਵਿੱਚ ਵੱਡੀ ਜਿਹੜੀ ਪੋਲੀਟੀਕਲ ਸ਼ਿਫਟ ਹੋ ਸਕਦੀ ਆ। ਵੈਸੇ ਇਲੈਕਸ਼ਨ ਅਕਤੂਬਰ ਦੇ ਵਿੱਚ ਹੋਣੀ ਆ, ਪਰ ਸਾਰੇ ਕੁਝ ਕਰਕੇ ਇਲੈਕਸ਼ਨ ਜਿਹੜੀ ਪਹਿਲਾਂ ਹੋ ਸਕਦੀ ਆ। ਬੜਾ ਜਿਹੜਾ ਰਾਜਨੀਤਿਕ ਪਰਿਦ੍ਰਿਸ਼ ਆ, ਜਿਹੜਾ ਸਿਨੈਰੀਓ ਆ, ਪੋਲੀਟੀਕਲ ਸਿਨੈਰੀਓ ਕੈਨੇਡਾ ਦਾ ਬੜੀ ਤੇਜ਼ੀ ਦੇ ਨਾਲ ਬਦਲ ਰਿਹਾ। ਜਿਹੜੇ ਗ੍ਰਾਫ ਨੇ, ਜਿਹੜਾ ਕੰਜ਼ਰਵੇਟਿਵ ਦਾ ਗ੍ਰਾਫ ਕਾਫੀ ਉੱਤੇ ਗਿਆ ਸੀ, ਉਹ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ। ਜਿਹੜਾ ਲਿਬਰਲ ਦਾ ਗ੍ਰਾਫ ਥੱਲੇ ਚਲੇ ਗਿਆ ਸੀ, ਇਹ ਉੱਪਰ ਨੂੰ ਜਾਣਾ ਸ਼ੁਰੂ ਹੋ ਗਿਆ। NDP ਦਾ ਗ੍ਰਾਫ ਥੱਲੇ ਜਾ ਰਿਹਾ। ਇਹਦੇ ਨਾਲ ਇੱਕ ਗੱਲ ਇਹ ਵੀ ਆ, NDP ਨੂੰ ਲੋਕ ਲਿਬਰਲ ਦੇ ਨਾਲ ਹੀ NDP ਨੇ ਥੱਲੇ ਜਾਣਾ ਸੀ ਕਿਉਂਕਿ ਇਕੱਠੇ ਸੀਗੇ। ਹੁਣ ਲਿਬਰਲ ਨੇ ਤਾਂ ਲੀਡਰ ਬਦਲ ਲਿਆ ਜਾਂ ਉਹਨਾਂ ਨੇ ਹੁਣ ਇੱਕ ਥੋੜ੍ਹੀ ਜਿਹੀ ਚੇਂਜ ਕਰ ਦਿੱਤੀ ਕਿ ਠੀਕ ਹੈ, ਜਸਟਿਨ ਟਰੂਡੋ ਨੂੰ ਅਸੀਂ ਪਾਸੇ ਕਰ ਲਿਆ। ਹਾਲਾਂਕਿ ਮਾਰਕ ਕਾਰਨੀ ਦੀ ਸਲਾਹ ਸੀਗੀ, ਸਾਰੇ ਉਹੀ ਨਾਲ ਹੀ ਸੀਗੇ ਇਹ, ਪਰ ਉਹ ਉਹਨਾਂ ਦੇ ਵਿੱਚ ਇੱਕ ਚੇਂਜ ਹੋਣ ਕਰਕੇ ਜਾਂ ਅਮਰੀਕਾ ਨੇ ਜਿਹੜੇ ਟੈਰਿਫ ਦਾ ਰੌਲਾ ਪਾਇਆ ਸੀ ਇਹਦੇ ਤੇ ਉੱਤੇ ਜਿਹੜੀ ਜਸਟਿਨ ਟਰੂਡੋ ਦਾ ਸਟੈਂਡ ਸੀ ਜਾਂ ਉਹਨਾਂ ਦੀ ਸਪੀਚ ਸੀਗੀ, ਉਹ ਸਾਰਿਆਂ ਕਰਕੇ ਇਹਨਾਂ ਦੇ ਨੰਬਰ ਉੱਪਰ ਨੂੰ ਜਾਣੇ ਸ਼ੁਰੂ ਹੋ ਗਏ। ਘੱਟੋ ਘੱਟ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹਨਾਂ ਨੂੰ 30-35 ਸੀਟਾਂ ਦਾ ਫਰਕ ਪੈ ਗਿਆ ਕੈਨੇਡਾ ਦੇ ਵਿੱਚ। ਮਤਲਬ ਇਹ 35 ਸੀਟਾਂ ਦਾ ਫਰਕ ਪੈ ਗਿਆ, ਇਹ ਨਹੀਂ ਜਿਹੜੇ ਅੰਦਾਜ਼ੇ ਸੀ ਮਾਹਰ, ਜਿਹੜੇ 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 ਇਸ ਕੰਮ ਦੇ ਮਾਹਰ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਇਸ ਵੇਲੇ ਕੀ ਹੋ ਰਿਹਾ, ਉਹ ਦੱਸ ਰਹੇ ਆ। 50 ਸੀਟਾਂ ਨੂੰ ਆਉਂਦੀਆਂ ਸੀ ਲਿਬਰਲ ਨੂੰ, ਇਸ ਵੇਲੇ 84-85 ਦੇ ਨੇੜੇ ਪਹੁੰਚ ਗਏ। ਜਿਹੜੀ NDP ਆ ਉਹਦੇ ਅੰਕੜੇ ਥੱਲੇ ਜਾ ਰਹੇ ਆ। ਸੋ ਮੁੱਕਦੀ ਗੱਲ ਕਿ NDP ਨੇ ਆਪਣੇ ਬੰਦਿਆਂ ਨੂੰ ਕਹਿ ਦਿੱਤਾ ਤਿਆਰੀ ਰੱਖੋ, ਇੱਦਾਂ ਤਿਆਰੀ ਰੱਖੋ ਕਿ ਵੋਟਾਂ 10 ਮਾਰਚ ਨੂੰ ਹੋ ਸਕਦੀਆਂ, ਮਾਰਕ ਕਾਰਨੇ ਆ ਗਏ। ਕਿਉਂਕਿ ਇੱਕ ਗੱਲ ਇਹ ਸੀਗੀ ਬਈ ਜਿੰਨਾ ਇਹ ਥੋੜ੍ਹਾ ਜਿਹਾ ਅੱਗੇ ਤੱਕ ਜਾਣਗੇ ਉਨੀ ਜਿਹੜੀ ਹੈਗੀ ਆ ਲਿਬਰਲ ਦੇ ਚਾਂਸ ਵੱਧ ਸਕਦੇ ਆ, ਉਹਨੇ ਇਹਨਾਂ ਦੇ ਨੰਬਰ ਕਿਉਂਕਿ ਤੋਂ ਥੱਲੇ ਹੀ ਜਾ ਚੁੱਕੇ ਸੀ, ਥੱਲੇ ਤੋਂ ਹੁਣ ਹੋਰ ਤੋਂ ਥੱਲੇ ਕੀ ਜਾਣਾ ਸੀ ਉਹਨਾਂ ਨੇ। ਤੇ ਜਿੰਨੀ ਜਲਦੀ ਵੋਟਾਂ ਪੈਂਦੀਆਂ ਆ ਓਨੇ ਕੰਜ਼ਰਵੇਟਿਵ ਦੇ ਸਟਰੋਂਗ ਚਾਂਸ ਆ। ਪਰ ਹੁਣ ਜਿਹੜੀ ਇਹ ਤੀਜੀ ਗੱਲ ਨਵੀਂ ਸਾਹਮਣੇ ਆਈ ਆ ਵੀ ਜਿਹਦੇ ਵਿੱਚ ਜਗਮੀਤ ਸਿੰਘ ਹੁਣੀ ਆਪਣੇ ਬੰਦਿਆਂ ਨੂੰ ਕਹਿ ਰਿਹਾ ਵੀ ਵੋਟਾਂ ਮੰਨ ਕੇ ਚਲੋ, ਜੇ ਕਾਰਨੇ ਆ ਗਏ ਇਹਨਾਂ ਨੇ ਆਉਂਦਿਆਂ ਨੇ ਅਨਾਉਂਸ ਕਰ ਦੇਣੀ, ਹੋ ਸਕਦਾ ਉਹ ਕਰ ਦੇਣ, ਤੇ ਫਿਰ ਇਹ ਤਿਆਰੀ ਸਮਝ ਲਓ ਕਿ 10 ਮਾਰਚ ਨੂੰ ਕੋਈ ਨਵੀਂ ਅਨਾਉਂਸਮੈਂਟ ਇਹਦੇ ਨੇੜੇ ਤੇੜੇ ਆ ਸਕਦੀ ਆ। ਅਗਲੀ ਗੱਲਬਾਤ ਦੋਸਤੋ, BC ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ ਗਰੋਸਰੀ ਰਿਬੇਟ ਆ ਉਹ ਕੈਂਸਲ ਕਰ ਦਿੱਤੀ ਹੈ। BC ਸਰਕਾਰ ਨੇ ਆਪਣਾ ਜਿਹੜਾ ਵਾਅਦਾ ਕੀਤਾ ਸੀ $1000 ਦੀ ਗਰੋਸਰੀ ਰਿਬੇਟ ਦਾ, ਜਿਹੜਾ ਇਸ ਵੇਲੇ ਆਰਥਿਕ ਸੰਕਟ ਇੱਕ ਸਾਹਮਣੇ ਆਇਆ ਆ ਅਮਰੀਕਾ ਦੇ ਟੈਰਿਫ ਕਰਕੇ, ਜਿਹੜੀ ਪਹਿਲਾਂ ਇਹਨਾਂ ਨੇ ਆਪਣੀ ਕੈਂਪੇਨ ਦੇ ਵਿੱਚ ਵਾਅਦਾ ਕੀਤਾ ਸੀ ਉਹਦੇ ਕਰਕੇ ਹੁਣ ਇਹਨਾਂ ਨੇ ਜਿਹੜਾ ਉਹਨੂੰ ਕੈਂਸਲ ਕਰ ਦਿੱਤਾ ਆ। $2 ਬਿਲੀਅਨ ਦੀ ਕਾਸਟ ਸੀਗੀ ਇਹਦੀ, ਜਿਹੜਾ ਰਿਬੇਟ ਅੱਜ ਦੇ ਦਿੰਦੇ ਤਾਂ ਇਹ ਪ੍ਰੋਵਿੰਸ ਨੂੰ $2 ਬਿਲੀਅਨ ਪੈਣਾ ਸੀ, ਜਿਹੜਾ ਅਫੀਸ਼ੀਅਲ ਮੰਨਦੇ ਆ ਕਿ ਬਹੁਤ ਜ਼ਿਆਦਾ ਸੀ ਇਸ ਵੇਲੇ ਇਕਨੋਮਿਕ ਅਨਸਰਟਨਟੀ ਦੇ ਵਿੱਚ, ਜਦੋਂ ਪਤਾ ਹੀ ਨਹੀਂ ਕੱਲ੍ਹ ਨੂੰ ਕਿੰਨੇ ਪੈਸੇ ਆਉਣੇ ਆ, ਕਿੰਨੇ ਜਾਣੇ ਆ, ਕੀ ਬਣਨਾ ਆ, ਇਹ ਵੱਡਾ ਸੀ। ਇਸ ਕਰਕੇ ਇਹਨਾਂ ਨੇ ਉਹਦੇ ਕਰਕੇ ਬਚਾ ਲਿਆ। ਜਿਹੜਾ ਫਾਈਨੈਂਸ ਮਿਨਿਸਟਰ ਨੇ ਬ੍ਰੈਂਡਾ ਬੈਲੇ, ਉਹਨਾਂ ਨੇ ਵਾਰਨਿੰਗ ਦਿੱਤੀ ਆ ਕਿ ਜਿਹੜਾ ਅਮਰੀਕਾ ਦਾ ਖਤਰਾ ਆ ਅਨਪ੍ਰੈਡਿਕਟੇਬਲ ਆ ਤੇ ਪ੍ਰੋਵਿੰਸ ਦੀ ਸਾਰੀ ਇਕਨੋਮੀ ਦੇ ਉੱਤੇ ਮਾੜਾ ਅਸਰ ਪੈ ਸਕਦਾ। ਸੋ ਹੁਣ ਕਹਿ ਲਓ ਕਿ ਜਿਹੜਾ ਇਲੈਕਸ਼ਨ ਪ੍ਰੋਮਿਸ ਅਨਕੈਪਟ, ਜਿਹੜੇ ਪ੍ਰੀਮੀਅਰ ਡੇਵਿਡ ਈਬੀ ਆ, ਇਹਨਾਂ ਨੇ ਇਹ ਪਲੈਜ ਕੀਤਾ ਸੀ ਕਿ ਰਿਬੇਟ ਆਪਣੀ ਇਲੈਕਸ਼ਨ ਦੇ ਦੌਰਾਨ ਇਹਨਾਂ ਨੇ ਕਿਹਾ ਸੀ, ਪਰ ਹੁਣ ਕਹਿੰਦੇ ਕਿ ਸਿਚੁਏਸ਼ਨ ਬਦਲ ਗਈ ਆ ਤੇ ਹੁਣ ਇਹ ਫਿਜ਼ੀਬਲ ਹੈ ਨਹੀਂ, ਪੋਸੀਬਲ ਹੈ ਨਹੀਂ। ਜਿਹੜਾ ਪੈਸਾ ਬਚਾਉਣ ਦੇ ਲਈ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਈ ਪਬਲਿਕ ਸਰਵਿਸਿਜ਼ ਜਿਹੜੀਆਂ ਤੇ ਉੱਥੇ ਹਾਇਰਿੰਗ ਫਰੀਜ਼ ਕਰਤੀ ਆ, ਬੰਦੇ ਨਹੀਂ ਰੱਖ ਰਹੇ ਨਵੇਂ।
ਤੇ ਜਿਹੜੇ ਆਪਣੇ ਹੈਲਥ ਕੇਅਰ ਵਰਕਰ ਆ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਜਾਂ ਸੋਸ਼ਲ ਸਰਵਿਸ ਵਰਕਰਸ ਨੂੰ। 69 ਬਿਲੀਅਨ ਡਾਲਰ ਦਾ ਇੰਪੈਕਟ ਦੱਸਿਆ ਜਾ ਰਿਹਾ। ਅਮਰੀਕਾ ਦੇ ਟੈਰਿਫ ਜਿਹੜੇ ਆ, ਉਹ GDP ਨੂੰ, ਬ੍ਰਿਟਿਸ਼ ਕੋਲੰਬੀਆ ਦੀ GDP ਨੂੰ 69 ਬਿਲੀਅਨ ਡਾਲਰ ਦਾ ਇੰਪੈਕਟ ਕਰ ਸਕਦੇ ਆ, ਜਿਹਦੇ ਨਾਲ ਨੌਕਰੀਆਂ ਜਾ ਸਕਦੀਆਂ ਆ ਤੇ ਜਿਹੜਾ ਕਈ ਕੁਝ ਹੋ ਸਕਦਾ ਅਗਲੇ ਕੁਝ ਸਾਲਾਂ ਦੇ ਵਿੱਚ। ਜਿਹੜੀ ਵਿਰੋਧੀ ਪਾਰਟੀ ਹੈ ਇਸ ਵੇਲੇ, BC conservative, ਉਹ ਕ੍ਰਿਟਿਸਾਈਜ਼ ਕਰ ਰਹੀ ਹੈ ਸਰਕਾਰ ਨੂੰ ਕਿ ਜਿਹੜੇ ਟੈਰਿਫ ਹੈਗੇ ਆ, ਇਹ ਇੱਕ ਐਕਸਕਿਊਜ਼ ਆ ਇਹਨਾਂ ਦਾ ਆਪਣਾ ਵਾਅਦਾ ਤੋੜਨ ਦੇ ਲਈ, ਮਤਲਬ ਜਿਹੜੀ ਟੈਕਸ ਰਿਲੀਫ ਦੇ ਲਈ। ਅਸਲ 'ਚ ਇਹਨਾਂ ਨੇ ਇਹ ਕਰਨਾ ਹੀ ਨਹੀਂ ਸੀ, ਝੂਠਾ ਵਾਅਦਾ ਕੀਤਾ ਸੀ ਇੱਕ ਤਰੀਕੇ ਨਾਲ ਉਹਨਾਂ ਨੇ ਕਹਿ ਰਿਹਾ ਇਲੈਕਸ਼ਨ ਦੇ ਵਿੱਚ, ਤੇ ਇਸ ਕਰਕੇ ਇਹ ਕੀਤਾ ਜਾ ਰਿਹਾ। ਜਿਹੜੇ BC general EMPLOYEE union ਆ, ਉਹ ਚਿੰਤਤ ਇਸ ਗੱਲ ਦੇ ਉੱਤੋਂ ਆ ਕਿ ਜਿਹੜੀ ਫਰੀਜ਼ਿੰਗ ਆ, ਇਹਦੇ ਨਾਲ ਜਿਹੜੀਆਂ ਮਹੱਤਵਪੂਰਨ ਸਰਕਾਰੀ ਨੌਕਰੀਆਂ ਆ, ਉਹਨਾਂ ਦੇ ਉੱਤੇ ਅਸਰ ਪਊਗਾ। ਜਿਹੜੇ ਪਾਲਿਸੀ ਐਨਾਲਿਸਟ ਨੇ ਜਾਂ ਦੂਜੇ ਜਿਹੜੇ ਇਕਨੋਮਿਕ ਪ੍ਰੋਜੈਕਟਸ ਨੇ, ਉਹ ਸਾਰੇ ਦੇ ਸਾਰੇ ਕਿਤੇ ਨਾ ਕਿਤੇ ਰੁਕ ਸਕਦੇ ਆ, ਉਹਨਾਂ ਦੇ ਉੱਤੇ ਅਸਰ ਪੈ ਸਕਦਾ ਆ। ਸੋ ਜਿਹੜਾ ਟੈਰਿਫ ਆ, ਜਿਹੜਾ ਖਤਰਾ ਸੀਗਾ ਕਿ 25% ਟੈਰਿਫ ਜਿਹੜੀਆਂ ਬਹੁਤੀਆਂ ਕੈਨੇਡੀਅਨ ਗੁੱਡਸ ਦੇ ਉੱਤੇ ਲੱਗਣਾ ਤੇ 10% ਐਨਰਜੀ ਦੇ ਉੱਤੇ, ਉਹਦੇ ਕਰਕੇ ਇਹ ਕੀਤਾ ਗਿਆ ਆ। ਬਜਟ ਤੇ ਜਿਹੜੇ ਇਕਨੋਮਿਕ ਫੋਰਕਾਸਟ ਆ, BC ਦੀ ਜਿਹੜੀ ਆ ਬਜਟ ਆਉਣ ਵਾਲਾ ਆ, ਉਹ ਜ਼ਿਆਦਾ ਫੋਕਸ ਹੋਊਗਾ ਕਿ ਜਿਹੜੀਆਂ ਕੋਰ ਸਰਵਿਸਿਜ਼ ਨੇ, ਜਿਵੇਂ ਇਕਨੋਮਿਸਟ ਤੋਂ ਇਨਪੁਟ ਲੈ ਕੇ ਫਿਰ ਉਹਦੇ ਹਿਸਾਬ ਨਾਲ ਬਣਾਇਆ ਜਾਊਗਾ, ਪਰ ਫਿਲਹਾਲ ਜਿਹੜਾ ਇਹਨੂੰ ਰੋਕ ਦਿੱਤਾ ਗਿਆ। ਅਗਲੀ ਦੋਸਤੋ ਗੱਲਬਾਤ, ਚਾਈਨੀਜ਼ ਤੇ ਮੈਕਸੀਕਨ ਕਾਰਟਲ ਕਿੱਦਾਂ ਇਨਵੋਲਵ ਆ, ਕੈਨੇਡਾ ਨਾਲ ਇਹਦਾ ਕੀ ਸੰਬੰਧ ਆ? ਪਿਛਲੇ ਸਮੇਂ ਦੇ ਵਿੱਚ ਅਸੀਂ ਬਹੁਤ ਵਾਰੀ ਇਹ ਗੱਲਬਾਤ ਕੀਤੀ, ਜਾਂ ਜਦੋਂ ਡੋਨਲਡ ਟਰੰਪ ਰਾਸ਼ਟਰਪਤੀ ਅਮਰੀਕਾ ਦੇ ਵਿੱਚ ਬਣੇ, ਉਹਨੇ ਮੁੱਖ ਇੱਕ ਰੌਲਾ ਇਹ ਪਾਇਆ ਕਿ ਫੈਂਟਾਨਿਲ ਇੱਥੋਂ ਆ ਰਹੀ ਆ। ਹੁਣ ਲੋਕ ਕਹਿੰਦੇ ਆ ਵੀ ਫੈਂਟਾਨਿਲ ਕਿੱਥੋਂ ਆ ਰਹੀ, ਕਿਉਂਕਿ ਫੈਂਟਾਨਿਲ ਤੇ ਜਿੰਨੀ ਫੜੀ ਗਈ ਆ, ਉਹ ਬਹੁਤ ਥੋੜੀ ਜਿਹੀ ਇੱਥੋਂ ਫੜੀ ਗਈ ਹੈ। ਜੇ 8000 ਪਾਉਂਡ ਟੋਟਲ ਫੈਂਟਾਨਿਲ ਫੜੀ ਗਈ ਹੈ, ਤਾਂ 40 ਪਾਉਂਡ ਸਾਰੀ ਇੱਥੋਂ ਫੜੀ ਗਈ ਹੈ ਕੈਨੇਡਾ ਦੇ ਬਾਰਡਰ ਤੋਂ, ਵੀ ਇਹ ਵੱਡਾ ਮੁੱਦਾ ਨਹੀਂ ਆ। ਡੋਨਲਡ ਟਰੰਪ ਕਿਉਂ ਕਹਿ ਰਹੇ ਆ? ਹੁਣ ਉਸ ਗੱਲ ਦੀ ਕੁਛ ਜਿਹੜੀ ਪ੍ਰੋੜਤਾ ਕਹਿ ਲਓ ਜਾਂ ਉਹਦੀ ਕੁਛ ਸਪੋਰਟ ਇਸ ਪਾਸਿਓਂ ਹੋ ਰਹੀ ਆ ਕਿ ਚਾਈਨੀਜ਼ ਤੇ ਮੈਕਸੀਕਨ ਕਾਰਟਲ ਜੋ ਕੁਛ ਇਹ ਧੰਦਾ ਆਪਣਾ ਜੁਰਮ ਦਾ ਕਰ ਰਿਹਾ, ਇਹ ਥਰੂ ਕੈਨੇਡਾ ਕਰ ਰਿਹਾ। ਜਿਹੜੇ ਕ੍ਰਿਮੀਨਲ ਗਰੁੱਪਸ ਨੇ, ਚਾਹੇ ਉਹ ਚੀਨ ਤੋਂ ਨੇ, ਚਾਹੇ ਮੈਕਸੀਕੋ ਤੋਂ ਨੇ, ਜਿਹੜੀਆਂ ਕੈਨੇਡਾ ਦੀਆਂ ਬੰਦਰਗਾਹਾਂ ਨੇ, ਇਹਨਾਂ ਨੂੰ ਵਰਤ ਕੇ ਇਹ ਆਪਣਾ ਸਾਰਾ ਮਤਲਬ ਕਾਲਾ ਧੰਦਾ ਕਰ ਰਹੇ ਆ। ਇੱਕ ਟੋਟੋਆਬਾ ਫਿਸ਼ ਆ, ਮੱਛੀ ਦੀ ਕਿਸਮ ਆ, ਉਹਦਾ ਜਿਹੜਾ ਬਲੈਡਰ ਆ, ਉਹਨੂੰ ਜਿਹੜਾ ਫੈਂਟਾਨਿਲ ਪ੍ਰਕਰਸਰ, ਜਾਂ ਜਿਹੜੇ ਫੈਂਟਾਨਿਲ ਪ੍ਰਕਰਸਰ ਦਾ ਮਤਲਬ ਇਹ ਆ ਕਿ ਜਿਹੜੇ ਕੈਮੀਕਲ ਤੋਂ ਫੈਂਟਾਨਿਲ ਬਣਦੀ ਆ, ਇਹਨੂੰ ਅੱਗੇ ਪਿੱਛੇ ਕੀਤਾ ਜਾ ਰਿਹਾ।
ਕੈਨੇਡਾ ਦੀ ਬੰਦਰਗਾਹ ਦੇ ਨਾਲ ਮੈਕਸੀਕੋ ਵੀ ਜੁੜਦਾ ਆ, ਅਮਰੀਕਾ ਵੀ ਜੁੜਦਾ ਆ, ਚਾਈਨਾ ਵੀ ਜੁੜਦਾ ਆ, ਏਸ਼ੀਆ ਸਾਰਾ ਜੁੜਦਾ ਆ। ਕੈਨੇਡਾ ਦੀਆਂ ਜਿਹੜੀਆਂ ਪੋਰਟਸ ਨੇ, ਕੀਤਾ ਕੀ ਜਾ ਰਿਹਾ, ਇੱਕ ਜਿਹੜੀ ਮੱਛੀ ਦੀ ਕਿਸਮ ਆ ਟੋਟਾਬਾ, ਟੋਟਾਬਾ ਫਿਸ਼, ਉਹਦਾ ਜਿਹੜਾ ਸਵਿਮ ਬਲੈਡਰ ਆ ਉਹਦੀ ਵੈਲਿਊ ਬਹੁਤ ਆ, ਬਹੁਤ ਬਹੁਤ ਜ਼ਿਆਦਾ ਮਹਿੰਗੀ ਮੱਛੀ ਆ ਇਹ। ਇਹਦਾ ਨਾ ਜਿਹੜਾ ਕਹਿ ਲਓ ਤੁਸੀਂ ਅੰਡੇਂਜਰਡ ਸਪੀਸੀਜ਼ ਹੁੰਦੇ ਆ ਕੁਛ, ਜਿਹਨਾਂ ਨੂੰ ਕਹਿ ਦਿੰਦੇ ਕਿ ਦੁਰਲੱਭ ਪ੍ਰਜਾਤੀਆਂ ਹੁੰਦੀਆਂ ਜਿਹੜੀਆਂ ਖਤਮ ਹੋ ਜਾਂਦੀਆਂ ਦੁਨੀਆ ਤੋਂ। ਇਹ $80,000 ਨੂੰ ਕਿਲੋ ਆ, $80,000 ਪਰ ਕਿਲੋਗ੍ਰਾਮ ਇਹ ਜਿਹੜੀ ਟੈਟੋਬਾ ਫਿਸ਼ ਆ। ਇਹਦੀ ਲੋੜ ਕਿੱਥੇ ਆ? ਚੀਨ 'ਚ। ਮੱਛੀ ਕਿੱਥੋਂ ਫੜੀ ਜਾਂਦੀ ਆ? ਮੈਕਸੀਕੋ, ਅਮਰੀਕਾ ਤੇ ਇੱਥੇ ਜਿਹੜੇ ਸਮੁੰਦਰ ਆ ਇਹਨਾਂ 'ਚੋਂ। ਜਿਹੜੇ ਟੈਟੋਬਾ ਬਲੈਡਰਸ ਨੇ, ਇਹ ਬਲੈਡਰ ਚੀਨ ਦੇ ਵਿੱਚ ਯੂਜ਼ ਕੀਤੇ ਜਾਂਦੇ ਆ ਉਹਨਾਂ ਦੇ ਟ੍ਰੈਡੀਸ਼ਨਲ ਕੁਜ਼ੀਨ ਦੇ ਵਿੱਚ, ਮੈਡੀਸਨ ਦੇ ਵਿੱਚ, ਉਹਨਾਂ ਦੀ ਕਾਸਮੈਟਿਕ ਦੇ ਵਿੱਚ। ਉਹ ਇੰਨਾ ਜ਼ਿਆਦਾ ਉੱਥੇ ਬਲੈਕ ਮਾਰਕੀਟ ਦੇ ਵਿੱਚ ਉਹਦੀ ਕੀਮਤ ਆ ਵੀ ਉਹਨਾਂ ਨੂੰ ਇਹ ਚਾਹੀਦਾ। ਇਹ ਜਿਹੜਾ ਟ੍ਰੇਡ ਆ, ਜਿਹੜਾ ਇਹ ਗੈਰ ਕਾਨੂੰਨੀ ਕਹਿ ਲਓ ਵਪਾਰ ਆ, ਇਹ ਫਿਸ਼ ਮੈਕਸੀਕੋ ਤੋਂ, ਕੈਲੀਫੋਰਨੀਆ ਤੋਂ ਚਾਈਨਾ ਨੂੰ ਸਮਗਲ ਕੀਤੀ ਜਾਂਦੀ ਆ। ਤੇ ਜਦੋਂ ਕਿ ਚੀਨ ਤੋਂ ਜਿਹੜਾ ਫੈਂਟਾਨਿਲ ਬਣਾਉਣ ਵਾਲਾ ਕੈਮੀਕਲ ਆ, ਜਿਹੜੇ ਪ੍ਰਕਰਸਰਸ ਨੇ, ਉਹ ਫੈਂਟਾਨਿਲ ਪ੍ਰਕਰਸਰਸ ਨੇ, ਜਿਹੜੇ ਕੈਮੀਕਲ ਇੰਗਰੀਡੀਐਂਟਸ ਨੇ ਜਿਨ੍ਹਾਂ ਤੋਂ ਫੈਂਟਾਨਿਲ ਬਣਨੀ ਆ, ਜਿੱਦਾਂ ਆ ਲੈਬ BC ਦੇ ਵਿੱਚ ਇੱਥੇ ਫਾਕਲੈਂਡ ਦੇ ਵਿੱਚ ਕਲੋਨੇ ਦੇ ਨੇੜੇ ਫੜੀ ਗਈ ਸੀਗੀ, ਉਹ ਕੈਨੇਡੀਅਨ ਪੋਰਟਸ ਰਾਹੀਂ ਇੱਧਰ ਘੱਲੇ ਜਾ ਰਹੇ ਆ। ਸੋ ਇੱਕ ਜਿਹੜਾ ਕ੍ਰਾਸ ਬਾਰਡਰ ਕ੍ਰਾਈਮ ਨੈਟਵਰਕ ਇਸ ਚੀਜ਼ ਦਾ ਬਣਿਆ ਆ, ਜਿਹੜੀ ਇਹ ਫਿਸ਼ ਸਵਿਮ ਬਲੈਡਰ ਆ, ਇਹਨੂੰ ਚੀਨ 'ਚ $80,000 ਨੂੰ ਕਿਲੋ ਦੇ ਹਿਸਾਬ ਨਾਲ ਉਧਰ ਭੇਜਿਆ ਜਾਂਦਾ। ਜਿਹੜੀ ਫੈਂਟਾਨਿਲ, ਜਿਹੜਾ ਕੈਮੀਕਲ, ਜਿਹੜੀ ਸਿੰਥੈਟਿਕ ਡਰੱਗ, ਜਿਹੜੀ ਜ਼ਹਿਰ ਆ, ਉਹ ਉਧਰੋਂ ਇੱਧਰ ਆ ਰਹੀ ਆ। ਜਿਹੜਾ ਇੱਕ ਨਵਾਂ ਕਾਰਟਲ ਦੱਸਦੇ ਆ, ਨਵਾਂ ਕ੍ਰਿਮੀਨਲ ਗਰੁੱਪ, ਇਹਦਾ ਨਾਂ ਡਰੈਗਨ ਕਾਰਟਲ ਆ। ਇਹ ਜਿਹੜਾ ਇਹਦੇ ਵਿੱਚ ਚਾਈਨੀਜ਼ ਤੇ ਇਹ ਮੈਕਸੀਕਨ ਨੈਸ਼ਨਲ ਇਨਵੋਲਵ ਨੇ। ਇਹ ਖਾਸ ਤੌਰ ਦੇ ਉੱਤੇ ਜਿਹੜਾ ਸਪੈਸੀਫਿਕਲੀ ਟ੍ਰੈਫਿਕ ਕਰ ਰਿਹਾ ਇਹਦੀ ਟਟੋਬਾ ਦੀ, ਜਿਹੜੀ ਪੋਰਟ ਦੀ ਵਲਨਰੇਬਿਲਿਟੀ ਆ। ਵੈਨਕੂਵਰ ਸਭ ਤੋਂ ਸਟ੍ਰੈਟੇਜਿਕ ਪੁਆਇੰਟ ਬਣਦਾ ਇਹ ਸਾਰੇ ਜਿਹੜੇ ਗੈਰ ਕਾਨੂੰਨੀ ਧੰਦੇ ਦੇ ਵਿੱਚ, ਕਿਉਂਕਿ ਜਿੰਨੀਆਂ ਮੇਜਰ ਦੀਆਂ US ਦੀਆਂ ਪੋਰਟਸ ਨੇ ਜਾਂ ਏਸ਼ੀਅਨ ਪੋਰਟਸ ਨੇ, ਇਹ ਆਈਡੀਅਲ ਲੋਕੇਸ਼ਨ ਬਣਦੀ ਹੈ ਸਮਗਲਿੰਗ ਦੇ ਲਈ ਵੈਨਕੂਵਰ, ਤੇ ਇਹਨੂੰ ਵਰਤਿਆ ਜਾ ਰਿਹਾ। ਦੂਜੀ ਗੱਲ ਇਹ ਆ, ਇੱਥੇ ਡਿਟੈਕਟ ਨਹੀਂ ਹੋ ਸਕਦਾ। ਹੁਣ ਜਿਹੜੀ ਟੈਟੋਬਾ ਬਲੈਡਰਸ ਨੇ, ਇਹਨਾਂ ਨੂੰ ਟਰੈਕ ਨਹੀਂ ਕੀਤਾ ਜਾ ਸਕਦਾ। ਇਹਨੂੰ ਵੈਸੇ ਲੀਗਲ ਫਿਸ਼ ਪ੍ਰੋਡਕਟ ਵੀ ਜਾਂਦੇ ਹੀ ਆ, ਜਿਵੇਂ ਟੈਲੈਪੀਆ ਆ ਜਾਂ ਆਕਟੋਪਸ ਆ, ਉਹਨਾਂ ਦੇ ਨਾਲ ਹੀ ਇਹਨੂੰ ਭੇਜ ਦਿੰਦੇ। ਮੱਛੀ ਚੋਂ ਇਹਨੂੰ ਕਿੱਥੋਂ ਪਛਾਣਿਆ ਜਾਣਾ ਵੀ ਇਹ ਕਿਹੜੀ ਮੱਛੀ ਆ? ਆਮ ਤੌਰ ਦੇ ਉੱਤੇ ਇਹਨੂੰ ਕੂਲਰਸ ਦੇ ਵਿੱਚ, ਟਾਇਰਾਂ ਦੇ ਵਿੱਚ ਜਾਂ ਜਿਹੜੇ ਵਹੀਕਲ ਕੰਪਾਰਟਮੈਂਟ ਦੇ ਵਿੱਚ ਲੁਕਾ ਦਿੱਤਾ ਜਾਂਦਾ। ਦੂਜੇ ਪਾਸੇ ਜਿਹੜਾ ਨਸ਼ਾ ਹੁੰਦਾ ਫੈਂਟਾਨਿਲ, ਉਹਨੂੰ ਲੱਭਣਾ ਲਗਭਗ ਨਾ ਮਤਲਬ ਅਸੰਭਵ ਹੀ ਆ, ਕਿਉਂਕਿ ਮਾਤਰਾ ਹੀ ਇੰਨੀ ਥੋੜ੍ਹੀ ਆ ਉਹਦੀ ਕਿ ਉਹਦੀ ਵੈਲਿਊ ਬਹੁਤ ਜ਼ਿਆਦਾ ਆ। ਕਿੰਨੇ ਕੰਟੇਨਰ ਆਉਂਦੇ ਆ, ਹਜ਼ਾਰਾਂ ਹੀ ਕੰਟੇਨਰ, ਉਹਨਾਂ ਦੇ ਕਿਹੜੇ ਖੂੰਜੇ ਦੇ ਵਿੱਚ ਕਿੱਥੇ ਕੁ ਫੈਂਟਾਨਿਲ ਰੱਖੀ ਪਈ ਆ, ਕੌਣ ਲੱਭੂਗਾ? ਜੇ ਪ੍ਰੈਕਟੀਕਲੀ ਉਹਨਾਂ ਸਾਰਿਆਂ ਨੂੰ ਖੋਲ੍ਹ ਕੇ ਦੇਖਣ ਲੱਗ ਜਾਓ ਜਾਂ ਕੋਈ ਇੱਦਾਂ ਦਾ ਹੋਵੇ ਵੀ ਉਹਨੂੰ ਚੈੱਕ ਕਰਨਾ ਹੋਵੇ, ਪ੍ਰੈਕਟੀਕਲੀ ਪੋਸੀਬਲ ਹੀ ਨਹੀਂ।
ਤੇ ਵੈਨਕੂਵਰ ਇਸ ਕਰਕੇ ਇੱਕ ਬਹੁਤ ਇਹਨਾਂ ਸਮਗਲਰਾਂ ਦੇ ਲਈ ਆਈਡੀਅਲ ਸਪੌਟ ਬਣ ਜਾਂਦਾ। ਇਸੇ ਗੱਲ ਕਰਕੇ ਟਰੰਪ ਰੌਲਾ ਪਾਉਂਦੇ ਆ ਵੀ ਇਧਰੋਂ ਜਿਹੜਾ ਨਸ਼ਾ ਪੱਤਾ ਇੱਧਰ ਆ ਰਿਹਾ। ਸੋ ਜਿਹੜੇ ਕੈਮੀਕਲ ਨੂੰ ਭੇਜਣਾ ਔਰ ਇਹ ਡੈਡਲੀ ਡਰੱਗ ਆ, ਇਸ ਵੇਲੇ ਫੈਂਟਨਲ ਦਾ ਕ੍ਰਾਈਸਿਸ ਜਿਹੜਾ ਕਹਿ ਲਓ ਕਿ ਲਗਭਗ 50,000 ਦੇ ਨੇੜੇ ਮੌਤਾਂ ਹੋ ਚੁੱਕੀਆਂ 2016 ਤੋਂ ਲੈ ਕੇ ਹੁਣ ਤੱਕ, ਜਿਹੜੀ ਕੈਨੇਡਾ ਦੇ ਲਈ ਵੀ ਬਹੁਤ ਵੱਡਾ ਕੰਸਰਨ ਆ, ਅਮਰੀਕਾ ਦੇ ਲਈ ਵੀ ਬਹੁਤ ਵੱਡਾ ਕੰਸਰਨ ਆ ਕਿ ਫੈਂਟਨਲ ਜਿਹੜੀ ਇੱਥੋਂ ਕੈਨੇਡਾ ਤੋਂ ਉੱਧਰਲੇ ਪਾਸੇ ਜਾ ਰਹੀ ਹੈ। ਜਿਹੜਾ ਬਾਰਡਰ ਸਿਕਿਉਰਿਟੀ ਦਾ ਰਿਸਪੌਂਸ ਆ, ਕੈਨੇਡਾ ਜਿਹੜਾ ਇਹਨਾਂ ਨੇ ਫੈਂਟਨਲ ਕਜ਼ਰਸ ਲਾਏ ਆ, ਇਨਵੈਸਟ ਕੀਤਾ 1.3 ਬਿਲੀਅਨ ਡਾਲਰ ਬਾਰਡਰ ਸਿਕਿਉਰਿਟੀ ਦੇ ਵਿੱਚ। ਦੇਖੋ ਇਹਦੇ ਤੇ ਕੋਈ ਠੱਲ ਪੈਂਦੀ ਹੈ ਜਾਂ ਨਹੀਂ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਲੌਂਗ ਵੀਕਐਂਡ ਫੈਮਿਲੀ ਡੇ ਤੋਂ ਬਾਅਦ ਮੰਗਲਵਾਰ ਨੂੰ ਤੁਹਾਡੇ ਨਾਲ ਫਿਰ ਮੁਲਾਕਾਤ।